ਅੱਜ ਦੇ ਇਸ ਰੋਡ ਸ਼ੋਅ
ਵੀਰੋ, ਅੱਜ ਤੋਂ 2 ਸਾਲ ਪਹਿਲਾਂ ਮੈਂ ਇਸੀ ਖੰਨੇ ਹਲਕੇ ਆਪਣੇ ਵੀਰ ਸੋਹਣ ਸਾਹਿਬ ਨਾਲ ਆਇਆ ਸੀ ਤੇ ਇੱਥੇ ਝੋਲੀ ਫੈਲਾ ਕਰ ਬੇਨਤੀ ਕਰਨ ਲਈ ਆਇਆ ਸੀ। ਮੈਂ ਤੁਹਾਡੇ ਸਾਰਿਆਂ ਦੇ ਅੱਗੇ ਝੋਲੀ ਫੈਲਾ ਕਰ ਆਮ ਆਦਮੀ ਪਾਰਟੀ ਲਈ, ਭਗਵੰਤ ਮਾਨ ਸਾਹਿਬ ਲਈ, ਅਰਵਿੰਦ ਕੇਜਰੀਵਾਲ ਸਾਹਿਬ ਲਈ ਵੋਟਾਂ ਦੀ ਗੁਜ਼ਾਰਿਸ਼ ਕੀਤੀ ਸੀ। ਔਰ ਮੈਨੂੰ ਦੱਸਦੇ ਹੋਏ ਬਹੁਤ ਖੁਸ਼ੀ ਹੁੰਦੀ ਹੈ ਕਿ ਤੁਸੀਂ ਸਾਰਿਆਂ ਨੇ ਸਾਡਾ ਮਾਨ ਸਤਿਕਾਰ ਰੱਖਿਆ ਤੇ ਵੋਟਾਂ ਦੀ ਇੰਨੀ ਬੌਛਾਰ ਕੀਤੀ, ਇੰਨੀ ਬੌਛਾਰ ਕੀਤੀ ਕਿ ਪੰਜਾਬ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਬਹੁਮਤ ਦੀ, ਸਭ ਤੋਂ ਵੱਡੇ ਮੈਂਡੇਟ ਦੀ ਸਰਕਾਰ ਬਣਾਉਣ ਦਾ ਕੰਮ ਕੀਤਾ। ਇੰਨੇ ਵੱਡੇ ਮੈਂਡੇਟ ਦੀ ਸਰਕਾਰ ਦੇ ਵੱਡੇ ਵੱਡੇ ਕੰਮ ਵੀ ਤੁਸੀਂ ਵੇਖੇ। ਅਜੇ ਤੇ 2 ਸਾਲ ਹੋਏ ਨੇ, ਬਿਜਲੀ ਦਾ ਬਿੱਲ ਜ਼ੀਰੋ ਹੋ ਗਿਆ, ਵਧੀਆ ਸਕੂਲ ਬਣਨ ਲੱਗੇ, ਵਧੀਆ ਹਸਪਤਾਲਾਂ ਤੇ ਮੁਹੱਲਾ ਕਲੀਨਿਕ ਦਾ ਕੰਮ ਸ਼ੁਰੂ ਹੋ ਗਿਆ। ਤੇ ਹੁਣ ਸਿਫਾਰਿਸ਼ ਦੇ ਨਾਲ ਨਹੀਂ, ਬਲਕਿ ਕੈਪੇਬਿਲਿਟੀ ਨਾਲ ਸਰਕਾਰੀ ਨੌਕਰੀਆਂ ਵੰਡਣ ਜਾ ਰਹੇ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਵਾਰ ਫੇਰ ਬੇਨਤੀ ਕਰਨ ਲਈ ਆਇਆ, ਜਿਵੇਂ ਤੁਸੀਂ ਮੈਨੂੰ ਰਾਜ ਸਭਾ ਦੀ ਜ਼ਿੰਮੇਵਾਰੀ ਦਿੱਤੀ ਸੀ, ਪਿਛਲੇ 2 ਸਾਲਾਂ ਤੋਂ ਮੈਂ ਲਗਾਤਾਰ ਪੰਜਾਬ ਦੇ ਹੱਕ ਦੀ, ਤੁਹਾਡੇ ਹੱਕਾਂ ਦੀ, ਪੰਜਾਬ ਦੇ ਪਾਣੀ ਤੋਂ ਲੈ ਕੇ ਪੰਜਾਬ ਦੀ ਕਿਸਾਨੀ ਤੱਕ ਹਰ ਮੁੱਦੇ ਨੂੰ ਮਜ਼ਬੂਤੀ ਨਾਲ ਪੰਜਾਬ ਦੇ ਹੱਕਾਂ ਲਈ ਚੱਕ ਰਿਹਾ।
ਆਮ ਆਦਮੀ ਪਾਰਟੀ
ਹੁਣ ਮੈਨੂੰ ਪਾਰਲੀਮੈਂਟ ਦੇ ਵਿੱਚ ਇੱਕ ਹੋਰ ਮਜ਼ਬੂਤ ਆਵਾਜ਼ ਦੀ ਲੋੜ ਹੈ, ਇੱਕ ਪਾਰਟਨਰ ਦੀ ਲੋੜ ਹੈ, ਇੱਕ ਜੋੜੀਦਾਰ ਦੀ ਲੋੜ ਹੈ। ਤੇ ਅੱਜ ਮੈਂ ਤੁਹਾਡੇ ਅੱਗੇ ਝੋਲੀ ਫੈਲਾ ਕੇ ਇਹ ਬੇਨਤੀ ਕਰਨ ਆਇਆ ਕਿ ਜੀਪੀ ਸਾਹਿਬ ਨੂੰ ਐਮਪੀ ਸਾਹਿਬ ਬਣਾ ਦਿਓ। ਅੱਜ ਇੰਨਾ ਵੱਡਾ ਰੋਡ ਸ਼ੋਅ ਦੇਖ ਕੇ, ਐਮਐਲਏ ਸਾਹਿਬ ਦੀ ਇੰਨੀ ਵੱਡੀ ਤਿਆਰੀਆਂ ਵੇਖ ਕੇ ਮੈਂ ਨਿਸ਼ਚਿੰਤ ਹੋ ਕਰ ਜਾ ਰਿਹਾ, ਮੈਂ ਪੂਰੀ ਜ਼ਿੰਮੇਵਾਰੀ ਨਾਲ ਕਹਿ ਸਕਦਾ ਕਿ ਖੰਨਾ ਹਲਕੇ ਤੋਂ ਸਭ ਤੋਂ ਵੱਧ ਲੀਡ ਜੀਪੀ ਸਾਹਿਬ ਨੂੰ ਮਿਲੂਗੀ।
ਤੇ 1 ਜੂਨ ਨੂੰ ਵਿਖਾ ਲਓ ਜਨੂਨ, ਸਾਡੀ ਸਰਕਾਰ ਕਮਿੰਗ ਸੂਨ, ਕਮਿੰਗ ਸੂਨ। ਸਾਥੀਓ, ਬਸ ਇਹੀ ਬੇਨਤੀ ਕਰਨ ਆਇਆ ਸੀ, ਜੇ ਤੁਸੀਂ ਸੰਸਦ ਦੇ ਵਿੱਚ ਵੀ ਇੱਕ ਜੀਪੀ ਸਾਹਿਬ ਵਰਗਾ ਐਮਪੀ ਭੇਜ ਦਿਓ, ਤੇ ਮੈਂ ਤੁਹਾਨੂੰ ਇੱਕ ਹੋਰ ਗਾਰੰਟੀ ਦੇਣ ਆਇਆ ਕਿ ਤੁਹਾਡੇ ਸਾਰੇ ਕੰਮਾਂ ਦੀ, ਛੋਟੇ ਤੋਂ ਛੋਟੇ ਲੈ ਕੇ ਵੱਡੇ ਤੋਂ ਵੱਡੇ ਕੰਮਾਂ ਦੀ, ਸਾਰਿਆਂ ਦੀ ਜ਼ਿੰਮੇਵਾਰੀ, ਗਾਰੰਟੀ ਕੇਜਰੀਵਾਲ ਤੇ ਭਗਵੰਤ ਮਾਨ ਦੀ।
ਆਮ ਆਦਮੀ ਪਾਰਟੀ ਜਿੰਦਾਬਾਦ! ਕੇਜਰੀਵਾਲ ਤੇਰੀ ਸੋਚ ਤੇ, ਭਗਵੰਤ ਮਾਨ ਤੇਰੀ ਸੋਚ ਤੇ,
ਤੇਰੀ ਸੋਚ ਤੇ, ਭਗਵੰਤ ਮਾਨ ਤੇਰੀ ਸੋਚ ਤੇ। ਇਨਕਲਾਬ! ਇਨਕਲਾਬ!
ਸ਼੍ਰੀ ਰਾਘਵ ਚੱਢਾ ਜੀ ਜਿੰਦਾਬਾਦ!
ਬਹੁਤ ਹੀ ਸਤਿਕਾਰਯੋਗ, ਬਹੁਤ ਹੀ ਸਤਿਕਾਰਯੋਗ ਸਾਡੇ ਬਹੁਤ ਹੀ ਹਰਮਨ ਪਿਆਰੇ ਸਾਡੇ ਰਾਜ ਸਭਾ ਦੇ ਮੈਂਬਰ ਪਾਰਲੀਮੈਂਟ ਰਾਘਵ ਚੱਢਾ ਜੀ, ਸਾਡੇ ਇੱਥੋਂ ਦੇ ਐਮਐਲਏ ਮੇਰੇ ਛੋਟੇ ਭਰਾ ਤਰਨਜੀਤ ਸੋਹਣ ਸਾਹਿਬ, ਬਾਕੀ ਤੁਸੀਂ ਸਾਰੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਮੈਂਬਰ, ਮੈਂ ਤੁਹਾਡੀ ਦਿਲ ਦੀ ਗਹਿਰਾਈਆਂ ਚੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਜੇ ਅਸੀਂ ਰਾਘਵ ਚੱਢਾ ਜੀ ਦਾ ਬਹੁਤ ਵੱਡਾ ਅੱਜ ਇਕੱਠ ਕਰਕੇ welcome ਕੀਤਾ।
ਜਿੰਦਾਬਾਦ!
ਮੈਂ ਤੁਹਾਡਾ ਹਮੇਸ਼ਾ ਰਿਣੀ ਰਵਾਂਗਾ। ਅੱਜ ਤੁਸੀਂ ਬਹੁਤ ਵੱਡਾ ਹੁੰਗਾਰਾ ਜਿਹੜਾ ਅੱਜ ਚੋਣ ਮੁਹਿੰਮ ਦਿੱਤਾ ਹੈ, ਜਿਵੇਂ ਰਾਘਵ ਨੇ ਅੱਜ ਕਿਹਾ ਹੈ ਵੀ ਇੱਕ ਨਾਲ ਇੱਕ 11 ਹੋ ਜਾਂਦੇ ਆ। ਸਾਡੇ ਭਰਾ ਅੱਜ ਰਾਜ ਸਭਾ 'ਚ ਹੈ, ਮੈਂ ਲੋਕ ਸਭਾ ਜਾਵਾਂਗਾ। ਜਿੰਨੀਆਂ ਵੀ ਗ੍ਰਾਂਟਾਂ, ਜਿੰਨੇ ਵੀ ਤੁਹਾਡੇ ਕੰਮ ਹੈ, ਅਸੀਂ ਸਾਰੇ ਇਕੱਠੇ ਭਰਾ ਸੋਹਣ ਸਾਹਿਬ ਤਿੰਨੇ ਅਸੀਂ ਤੁਹਾਡੇ ਕੰਮ ਕਰਾਂਗੇ। ਉੱਪਰੋਂ ਸਾਡੇ ਭਗਵੰਤ ਮਾਨ ਜੀ, ਸਾਡੇ ਮੁੱਖ ਮੰਤਰੀ ਸਾਹਿਬ ਤੇ ਕੇਜਰੀਵਾਲ ਸਾਹਿਬ ਪੰਜਾਬ ਦੇ ਪਹਿਲਾਂ ਹੀ ਬਹੁਤ ਵੱਡੇ ਕੰਮ ਕਰ ਰਹੇ ਨੇ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਂ ਜ਼ਿਆਦਾ ਬੋਲਣਾ ਨਹੀਂ, ਕਿਉਂਕਿ ਰਾਘਵ ਦਾ 9 ਵਜੇ ਪ੍ਰੋਗਰਾਮ ਚੰਡੀਗੜ੍ਹ ਹੈ, ਇਹਨਾਂ ਨੇ ਜਾਣਾ ਹੈ। ਇੱਕ ਹੱਥ ਖੜਾ ਕਰਕੇ ਸਾਰਿਆਂ ਨੇ ਵਿਸ਼ਵਾਸ ਦਿਵਾਉਣਾ, ਅੱਜ ਰਾਘਵ ਨੂੰ ਪਤਾ ਲੱਗੇ ਵੀ ਖੰਨਾ ਸਭ ਤੋਂ ਵੱਧ ਲੀਡ ਕਿੰਨੀ ਹੈ, ਕਿੰਨੀ ਹੈ, ਤੇ ਸਾਰਿਆਂ ਨੇ ਹੱਥ ਖੜਾ ਕਰਕੇ ਵਿਸ਼ਵਾਸ।
ਸਾਰੇ ਮੀਡੀਆ ਚੈਨਲ ਵਾਲਿਆਂ ਦਾ ਧੰਨਵਾਦ ਕਰਦਾ ਜਿਹੜੇ ਅੱਜ ਤੁਸੀਂ ਐਡੀ ਵੱਡੀ ਗਿਣਤੀ 'ਚ ਉਰੇ ਕਵਰੇਜ ਕਰਨ ਲਈ ਪਹੁੰਚੇ ਹੋ। ਦੂਜਾ ਮੈਂ ਧੰਨਵਾਦ ਕਰਦਾ ਸਾਡੀ ਸਮਸਤ ਟੀਮ ਦਾ, ਜਿਨ੍ਹਾਂ ਨੇ ਅੱਜ ਐਡਾ ਵੱਡਾ ਜਾਣੀ ਕਿ ਰੋਡ ਸ਼ੋਅ ਜੋ ਤੁਸੀਂ ਦੇਖ ਰਹੇ ਹੋ ਆਰਗੇਨਾਈਜ਼ ਕੀਤਾ। ਔਰ ਤੀਜਾ ਧੰਨਵਾਦ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੇ ਕੀਤੇ ਕੰਮਾਂ ਕਰਕੇ, ਯਤਨਸ਼ੀਲ ਕੰਮਾਂ ਕਰਕੇ ਜੋ 2 ਸਾਲ 2 ਮਹੀਨੇ ਪੰਜਾਬ ਨੇ ਜੋ ਤਰੱਕੀ ਕੀਤੀ ਹੈ, ਉਹਦੇ ਕਰਕੇ ਅੱਜ ਜੋ ਇੰਨੇ ਜ਼ਿਆਦਾ ਲੋਕ, ਹਜ਼ਾਰਾਂ ਦੀ ਗਿਣਤੀ 'ਚ ਜੋ ਲੋਕ ਜੁੜ ਰਹੇ ਨੇ, ਇਹ ਸਿਰਫ ਉਸੇ ਦਾ ਸਦਕਾ ਹੈ। ਅੱਜ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ 'ਚ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜੋ ਐਮਪੀ ਦੇ ਕੈਂਡੀਡੇਟ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਹੱਕ ਦੇ ਵਿੱਚ ਰਾਘਵ ਚੱਢਾ ਜੀ ਜੋ ਆਮ ਆਦਮੀ ਪਾਰਟੀ ਦੇ ਸਟਾਰ ਕੰਪੇਨਰ ਨੇ ਔਰ ਨਾਲ ਉਹ ਰਾਜ ਸਭਾ ਦੇ ਮੈਂਬਰ ਵੀ ਨੇ ਤੇ ਪੰਜਾਬ ਮਾਮਲਿਆਂ ਦੇ ਕੋ ਇੰਚਾਰਜ ਵੀ ਨੇ। ਸੋ ਅੱਜ ਉਹ ਪਹਿਲਾਂ ਉਹਨਾਂ ਨੇ ਰੋਡ ਸ਼ੋਅ ਕੀਤਾ ਸਾਹਨੇਵਾਲ ਵਿਖੇ, ਦੋਰਾਹੇ ਵੀ ਕੀਤਾ। ਹੁਣ ਦੋਰਾਹੇ ਤੋਂ ਬਾਅਦ ਉਹ 5 ਮਿੰਟ ਦੇ ਅੰਦਰ ਅੰਦਰ ਖੰਨੇ ਪਹੁੰਚਣ ਵਾਲੇ ਨੇ ਤੇ ਅੱਜ ਬਹੁਤ ਵੱਡੀ ਤਾਦਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਅੱਜ ਸੈਂਕੜਿਆਂ ਦੇ ਕਰੀਬ ਆਮ ਆਦਮੀ ਪਾਰਟੀ ਦੇ ਜਿੱਥੇ ਵਰਕਰ ਇਕੱਠੇ ਹੋਏ ਨੇ, ਉੱਥੇ ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡਾ ਜੋਸ਼ ਦੇਖਣ ਨੂੰ ਮਿਲ ਰਿਹਾ। ਅੱਜ ਇਹ ਜਿਹੜੀ ਚੋਣ ਹੋਰ ਜ਼ਿਆਦਾ ਜਾਣੀ ਕਿ ਸਾਡੀ ਜਿਹੜੀ ਹੈ ਔਨ ਟੋਜ਼ ਹੋ ਗਈ, ਕਿਉਂਕਿ ਕੁੱਲ ਤੇ ਕੁੱਲ 3 ਦਿਨ ਵਿੱਚ ਨੇ ਔਰ 3 ਦਿਨ ਬਾਅਦ 1 ਜੂਨ ਦਿਨ ਸ਼ਨੀਵਾਰ ਨੂੰ ਜਦੋਂ ਵੋਟਾਂ ਪੈਣੀਆਂ, ਮੈਂ ਤੁਹਾਡੇ ਮਾਧਿਅਮ ਦੇ ਨਾਲ ਹੱਥ ਜੋੜ ਕੇ, ਸਿਰ ਝੁਕਾ ਕੇ ਆਪਣੇ ਖੰਨੇ ਦੇ ਅੱਗੇ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਵੋਟਾਂ ਪਾਓ ਔਰ ਵੋਟਾਂ ਪਾ ਕੇ ਗੁਰਪ੍ਰੀਤ ਸਿੰਘ ਜੀਪੀ ਜੀ ਨੂੰ ਸੰਸਦ ਦੇ ਵਿੱਚ ਮੈਂਬਰ ਪਾਰਲੀਮੈਂਟ ਬਣਾ ਕੇ ਵੱਧ ਤੋਂ ਵੱਧ ਗਿਣਤੀ ਵਿੱਚ ਭੇਜੋ।
ਪ੍ਰਭੂ, ਜਿਹੜਾ ਹੈ ਰੋਡ ਸ਼ੋਅ ਹੈ ਆਨਲਾਈਨ, ਕਿੱਥੇ ਤੱਕ ਹੈ ਇਹ ਤੁਹਾਡਾ ਜਿਹੜਾ?
ਸਰ, ਇਹ ਇਸ ਸਮੇਂ ਗੁਰਦੁਆਰਾ ਸ੍ਰੀ ਗੁਰੂ ਅੰਗਦ ਦੇਵ ਜੀ ਤੋਂ ਸ਼ੁਰੂ ਹੋ ਕੇ ਇਹ ਪਹਿਲਾਂ ਉਰੋਂ ਖਟੀਕਾ ਚੌਂਕ, ਖਟੀਕਾ ਚੌਂਕ ਤੋਂ ਫਿਰ ਗਊਸ਼ਾਲਾ ਚੌਂਕ ਤੱਕ ਇਹ ਜਾਣਾ ਹੈ ਤੇ ਉੱਥੇ ਇਹਦੀ ਫਿਰ ਸਮਾਪਤੀ ਹੋਣੀ ਹੈ। ਇਹ ਪੂਰਾ 1 ਕਿਲੋਮੀਟਰ ਦਾ ਰੋਡ ਸ਼ੋਅ ਹੋਊਗਾ ਜੀ ਔਰ ਇਹਦੇ ਵਿੱਚ ਅਸੀਂ ਵੱਖ-ਵੱਖ ਜਗ੍ਹਾ ਤੇ ਪੁਆਇੰਟਸ ਬਣਾਏ ਹੋਏ ਨੇ। ਪੰਜ ਜਗ੍ਹਾ ਤੇ ਪੁਆਇੰਟਸ ਨੇ ਔਰ ਜੋ ਪੰਜ ਜਗ੍ਹਾ ਤੇ ਪੁਆਇੰਟਸ ਨੇ, ਉਸ ਪੁਆਇੰਟਸ ਦੇ ਆਧਾਰ ਦੇ ਉੱਤੇ ਅਸੀਂ ਅਲੱਗ-ਅਲੱਗ ਜਗ੍ਹਾ ਦੇ ਉੱਤੇ ਸਾਡੇ ਜੋ ਸਟਾਰ ਪ੍ਰਚਾਰਕ ਰਾਘਵ ਚੱਢਾ ਜੀ ਆ ਰਹੇ ਹੈ, ਉਹਨਾਂ ਦਾ ਮਾਨ ਤੇ ਸਨਮਾਨ ਕਰਾਂਗੇ।
Thank you.
ਧੰਨਵਾਦ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।
ਆਮ ਆਦਮੀ ਪਾਰਟੀ ਜਿੰਦਾਬਾਦ! ਨਿਸ਼ਾਨ ਝਾੜੂ ਜਿੰਦਾਬਾਦ! ਨਿਸ਼ਾਨ ਝਾੜੂ ਜਿੰਦਾਬਾਦ! ਰਾਘਵ ਚੱਢਾ ਜੀ ਜਿੰਦਾਬਾਦ! ਰਾਘਵ ਚੱਢਾ ਜੀ।
ਭਗਵੰਤ ਮਾਨ ਤੁਹਾਡੀ ਸੋਚ ਤੇ।